ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਪੌਂਚਿਆਂ ਉੱਪਰ ਬੋਕਰਮ ਵਾਲੀ ਪੱਟੀ ਕਿਸ ਤਰ੍ਹਾਂ ਲਾਉਣੀ ਆ। ਇਹ ਆਪਾਂ ਬਿਨਾਂ ਪੇਸਟਿੰਗ ਤੋਂ ਬੋਕਰਮ ਲਈ ਹੋਈ ਹੈ ਅਤੇ ਇਹਨੂੰ ਇਸ ਤਰ੍ਹਾਂ ਇਹ ਕੱਪੜੇ ਉੱਪਰ ਇਸ ਤਰ੍ਹਾਂ ਲਗਾਇਆ ਹੋਇਆ। ਇੱਥੇ ਆਪਾਂ ਇਹਦੇ ਇਸ ਤਰ੍ਹਾਂ ਇੰਨਾ ਕੱਪੜਾ ਫੋਲਡ ਕਰਕੇ ਸਿਲਾਈ ਲਾ ਲਈ। ਪਹਿਲਾਂ ਆਪਾਂ ਇਸ ਤਰ੍ਹਾਂ ਇਹਦਾ ਸੈਂਟਰ ਕਰਕੇ ਇਹਦੇ ਵਿਚਾਲੇ ਕੱਟ ਲਾਵਾਂਗੇ। ਇੱਥੇ ਆਪਾਂ ਕੱਟ ਲਾ ਲੈਣਾ। ਇੱਥੇ ਆਪਣੀ ਪੌਂਚੇ ਦਾ ਸੈਂਟਰ ਕਰਕੇ ਆਪਣੀ ਨਿਸ਼ਾਨੀ ਲਾਈ ਹੋਈ ਹੈ। ਪਹਿਲਾਂ ਆਪਾਂ ਇਸ ਬੋਕਰਮ ਵਾਲੀ ਪੱਟੀ ਨੂੰ ਇਹਦੇ ਉੱਪਰ ਇਸ ਤਰ੍ਹਾਂ ਰੱਖ ਲੈਣਾ ਹੈ। ਇਹਦਾ ਸੈਂਟਰ ਕਰਕੇ ਇਹਦੇ ਇੱਥੇ ਪਹਿਲਾਂ ਸਿਲਾਈ ਲਗਾਵਾਂਗੇ ਆਪਾਂ। ਇਸੇ ਤਰ੍ਹਾਂ ਆਪਾਂ ਦੂਸਰੇ ਪੌਂਚੇ ਉੱਪਰ ਵੀ ਲਾ ਲੈਣੀ ਹੈ। ਇਹਦਾ ਵੀ ਆਪਾਂ ਇੱਥੇ ਸੈਂਟਰ ਕਰਿਆ ਹੋਇਆ ਹੈ ਅਤੇ ਇਹਦੇ ਵੀ ਆਪਾਂ ਵਿਚਾਲੇ ਇੱਥੇ ਕੱਟ ਲਾਇਆ ਹੋਇਆ ਹੈ ਇਸ ਤਰ੍ਹਾਂ। ਪਹਿਲਾਂ ਆਪਾਂ ਇੱਥੋਂ ਵਿਚਾਲਿਓਂ ਸੈਂਟਰ ਕਰਕੇ ਰੱਖਣਾ ਇਹਨੂੰ। ਇਸ ਤਰ੍ਹਾਂ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਇੱਥੋਂ ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਸਿਲਾਈ ਨਹੀਂ ਲਗਾਉਣੀ। ਜਿਹੜੀ ਆਪਾਂ ਇਹ ਪਹਿਲੀ ਸਿਲਾਈ ਲਾਉਣੀ ਹੈ ਪੌਂਚੇ ਦੀ, ਇੱਥੇ ਆਪਾਂ ਸਿਲਾਈ ਨਹੀਂ ਲਾਉਣੀ ਗੀ।
ਕਈ ਮੇਰੀਆਂ ਭੈਣਾਂ ਕੀ ਕਰਦੀਆਂ, ਇਹਨੂੰ ਪੌਂਚੇ ਨੂੰ ਇਸ ਤਰ੍ਹਾਂ ਇਸ ਤਰ੍ਹਾਂ ਫੋਲਡ ਕਰਕੇ ਇਹਦੇ ਇੱਥੇ ਕੰਨੀ ਤੇ ਸਿਲਾਈ ਲਗਾ ਦਿੰਦੀਆਂ। ਆਪਾਂ ਇਸ ਤਰ੍ਹਾਂ ਸਿਲਾਈ ਨਹੀਂ ਲਗਾਉਣੀ। ਇਹ ਜਿਹੜਾ ਆਹ ਕੱਪੜਾ ਹੁੰਦਾ ਆਪਣਾ ਸਿਲਾਈ ਵਾਲਾ, ਇਹ ਆਪਾਂ ਇੱਧਰ ਸਲਵਾਰ ਵਾਲੀ ਸਾਈਡ ਇਸ ਤਰ੍ਹਾਂ ਕਰਨਾ ਹੁੰਦਾ। ਤੇ ਇਹਦੇ ਇੱਥੇ ਆਪਾਂ ਪਹਿਲਾਂ ਇੱਥੇ ਸਿਲਾਈ ਲਗਾਵਾਂਗੇ, ਜਿਹੜੀ ਆਪਾਂ ਪਹਿਲੀ ਸਿਲਾਈ ਲਗਾਉਣੀ ਹੈ ਪੌਂਚੇ ਦੀ। ਇਹ ਆਪਾਂ ਸਿਲਾਈ ਇੱਥੇ ਇੱਧਰਲੀ ਸਾਈਡ ਤੇ ਲਾਉਣੀ ਹੈ ਇਸ ਤਰ੍ਹਾਂ। ਇਸੇ ਤਰ੍ਹਾਂ ਆਪਾਂ ਦੂਸਰੇ ਪੌਂਚੇ ਤੇ ਵੀ ਉਸੇ ਤਰ੍ਹਾਂ ਲਾਉਣੀ ਹੈ। ਇਹ ਕੱਪੜਾ ਸਿਲਾਈ ਵਾਲਾ ਇੱਧਰਲੀ ਸਾਈਡ ਕਰਕੇ ਰੱਖਣਾ ਇੱਧਰ। ਇਸ ਤਰ੍ਹਾਂ ਜਿਹੜੀ ਹੁਣ ਆਪਾਂ ਦੂਜੀ ਸਿਲਾਈ ਲਗਾਵਾਂਗੇ, ਇਸ ਤਰ੍ਹਾਂ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ, ਆਹ ਦੇਖੋ, ਉਹ ਜਿਹੜੀ ਆਪਾਂ ਪਹਿਲਾਂ ਸਿਲਾਈ ਲਗਾਈ ਆ ਉਹ ਇਸ ਤਰ੍ਹਾਂ ਉੱਪਰ ਕੰਨੀ ਤੇ ਉੱਪਰ ਆ ਜਾਂਦੀ ਹੈ। ਤੇ ਜਿਹੜੀ ਆਪਾਂ ਦੂਸਰੀ ਸਿਲਾਈ ਲਗਾਵਾਂਗੇ ਉਹ ਪੈਰ ਪੈਰ ਦੀ ਵਿੱਥੀ ਇੱਥੋਂ ਪੈਰ ਪੈਰ ਦੀ ਸਿਲਾਈ ਲਾਉਣੀ ਹੈ। ਇਹ ਇਸ ਤਰ੍ਹਾਂ ਆਪਾਂ ਪੈਰ ਪੈਰ ਦੀ ਸਿਲਾਈ ਲਗਾ ਲਈ। ਇਸੇ ਤਰ੍ਹਾਂ ਆਪਾਂ ਦੂਸਰੀ ਪੌਂਚੇ ਤੇ ਵੀ ਇਸੇ ਤਰ੍ਹਾਂ ਹੀ ਦੂਸਰੀ ਸਿਲਾਈ ਲਗਾਉਣੀ ਹੈ। ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਉਹ ਸਿਲਾਈ ਆਪਣੀ ਪਹਿਲਾਂ ਵਾਲੀ ਇੱਥੇ ਉੱਪਰ ਆਜੂ ਕੰਨੀ ਤੇ, ਤੇ ਇੱਥੋਂ ਆਪਾਂ ਪੈਰ ਪੈਰ ਦੀ ਸਿਲਾਈ ਲਗਾਉਣੀ ਹੈ। ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।